ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜੋ ਅੱਜ ਦਾ ਵਿਸ਼ਾ ਹੈ, ਮਾਲਕ ਕਿਰਪਾ ਕਰੇ, ਸਭ ਨੂੰ ਪਿਆਰ ਦੀ ਖੇਡ ਬਖਸ਼ ਦੇਵੇ, ਨਾਮ ਦੀ ਦਾਤ ਬਖਸ਼ ਦੇਵੇ। ਜੋ ਮਾਲਕ ਨੇ ਅੱਜ ਬਖਸ਼ ਕੀਤੀ ਆ, 1208 ਅੰਕ ਤੇ, ਇਹ ਕਿਹੜੇ ਤਰੀਕੇ ਨਾਲ ਆਪਾਂ ਤਰ ਸਕਦੇ ਹਾਂ, ਤਰਨ ਦਾ ਕੀ ਤਰੀਕਾ? ਜੋ ਜੋ ਸੁਣੇ ਰਾਮ ਜਸ ਨਿਰਮਲ, ਤਾ ਕਾ ਜਨਮ ਮਰਨ ਦੁਖ ਨਾਸਾ। ਜਿਨ੍ਹਾਂ ਨੇ ਮਾਲਕ ਦੀ ਆਵਾਜ਼ ਨੂੰ ਸੁਣਿਆ, ਮਾਲਕ ਦੀ ਆਵਾਜ਼ ਤੇ ਵਿਸ਼ਵਾਸ ਕੀਤਾ, ਮਾਲਕ ਦੀ ਆਵਾਜ਼ ਪ੍ਰਗਟ ਕਿਵੇਂ ਹੁੰਦੀ ਆ, ਉਹ ਆਪਾਂ ਨੂੰ ਗੁਰਬਾਣੀ 'ਚ ਦੱਸ ਰਹੇ ਆ ਵੀ ਬਾਣੀ ਮੰਤਰ ਮਹਾਪੁਰਖਨ ਕੀ ਮਨ ਉਤਾਰਨ ਮਾਨ ਕੋ। ਜਿਹੜੇ ਗੁਰਬਾਣੀ ਆ ਨਾ, ਬਚਨ ਆ 430 ਅੰਕਾਂ ਵਿੱਚ, ਇਹ ਉਹ ਬਚਨ ਆ ਜਿਨ੍ਹਾਂ ਗੁਰਮੁਖਾਂ ਨੇ ਪਾਇਆ। ਮਨ ਦਾ ਮਾਣ ਖਤਮ ਕਰਦੀ ਆ। ਬਾਣੀ ਮੰਤਰ ਮਹਾਪੁਰਖਨ ਕੀ ਮਨ ਉਤਾਰਨ ਮਾਨ ਕੋ, ਖੋਜ ਲਿਓ ਨਾਨਕ ਸੁਖ ਥਾਣਾ, ਹਰ ਨਾਮਾ ਬਿਸਰਾਮ। ਹੁਣ ਇੱਥੇ ਨਾਮ ਦੀ ਗੱਲ ਕੀਤੀ ਹੈ ਮਾਲਕ ਨੇ ਵੀ ਉਹ ਜਗ੍ਹਾ ਟੋਲੋ ਜਿੱਥੇ ਜਗ੍ਹਾ ਦੇ ਵਿੱਚ ਇੱਕ ਪਰਮੇਸ਼ਰ ਆ, ਨਿਹਚਲ ਘਰ। ਇੱਥੇ ਕਹਿੰਦੇ ਆ, ਕਹੋ ਨਾਨਕ ਨਿਹਚਲ ਘਰ ਪਾਇਆ ਗੁਰ ਕੀ ਓਟ ਦਾਨੀ। ਉਹ ਕਿਵੇਂ ਮਿਲਦਾ ਵਾ? ਪਹਿਲਾਂ ਅਸੀਂ ਆਪਣੇ ਆਪ ਨੂੰ ਵਿਚਾਰਨਾ। ਮਾਲਕ ਨੂੰ ਪਾਉਣਾ ਬਾਹਲਾ ਔਖਾ ਨਹੀਂ ਹੈਗਾ, ਇੱਕ ਭਰਮ ਨੂੰ ਖਤਮ ਕਰਨਾ ਔਖਾ। ਜਬ ਲਗ ਟੁੱਟੇ ਨਹੀਂ ਮਨ ਭਰਮਾ, ਤਬ ਲਗ ਮੁਕਤ ਨਾ ਹੋਈ। ਜਾਂ ਭਰਮ ਟੁੱਟ ਗਿਆ, ਫਿਰ ਮੁਕਤ, ਨਹੀਂ ਟੁੱਟਿਆ, ਇਹ ਭਰਮ ਵਿੱਚ।
ਅਸੀਂ ਇਹਦਾ ਖਿਆਲ ਰੱਖਣਾ ਜ਼ਰੂਰ ਵੀ ਦੋਵੇਂ ਨਾਸਕਾਂ ਬਰਾਬਰ ਦੇਖਣਾ, ਨਾਸਕਾਂ ਬਰਾਬਰ ਹੋ ਗਈਆਂ। ਜਾਂ ਨਾਸਕਾਂ ਬਰਾਬਰ ਹੋ ਗਈਆਂ, ਫਿਰ ਸੱਜੀ ਅੱਖ ਖੱਬੇ ਲੈ ਜਾਣੀ ਆ। ਜਦ ਇੱਕ ਦ੍ਰਿਸ਼ਟ ਹੋ ਗਿਆ ਨਾ, ਇੱਕ ਦ੍ਰਿਸ਼ਟ ਪਤਾ ਲੱਗ ਗਿਆ, ਫਿਰ ਸਾਹਮਣੇ ਖਾਲੀ ਖਲਾ ਧਿਆਨ ਲਾ ਲੈਣਾ ਨੱਕ ਦੇ ਉੱਪਰ, ਜਿੱਥੇ ਕਿ ਆਪਣਾ ਸਵਾਸ ਆਪਣੇ ਅੰਦਰ ਆ ਰਿਹਾ। ਜਦ ਧਿਆਨ ਲੱਗ ਗਿਆ, ਮਾਲਕ ਨੇ ਕਿਰਪਾ ਕਰਤੀ, ਜਿਹੜੇ ਸਾਡੇ ਮਨ ਦੇ ਮਾਣ ਆ, ਹੰਕਾਰ ਆ, ਦੁਬਿਧਾ ਵਾ, ਉਹ ਭੱਜ ਜਾਣਗੇ। ਮਨ ਦੇ ਦੁੱਖ ਕੱਟੇ ਜਾਣਗੇ। ਹਰੇ ਹੋਣਗੇ, ਪਤਾ ਲੱਗ ਜੂਗਾ ਵੀ ਹਾਂ, ਵੀ ਸਾਨੂੰ ਕੀ ਦੁੱਖ ਆ, ਤੇਰੇ ਕੋਲ ਤੁਰਨ ਦਾ ਫਿਰਨ ਦਾ। ਤਾਂ ਅਸੀਂ ਉਹ ਮਾਲਕ ਸਾਡੇ ਕੋਲੇ ਆ ਹਰ ਵਕਤ, ਅਸੀਂ ਉਹਨੂੰ ਦੇਖਦੇ ਨਹੀਂ। ਨਿਕਟ ਸੁਣੋ ਅਰ ਪੇਖੋ ਨਾਹੀ, ਭਰਮ ਭਰਮ ਦੁੱਖ ਭਰੀਆ। ਹੈ ਨਾਲ, ਅਸੀਂ ਪਰਦਾ ਨਹੀਂ ਲਾਹੁੰਦੇ। ਹੋਏ ਕਿਰਪਾਲ ਗੁਰ ਲਾਇਓ ਪਾਰਦੋ, ਮਿਲਿਓ ਲਾਲ ਮਨ ਹਰੀਆ। ਪਰਦਾ ਕਿਹੜਾ ਹੈਗਾ? ਮਨ ਦੀ ਮੈਲ ਦਾ। ਮਨ ਦੀ ਮੈਲ ਕਿਹੜੀ ਆ? ਦੁਬਿਧਾ, ਨਿੰਦਿਆ, ਚੁਗਲੀ, ਮਾੜਾ ਕਹਿਣਾ ਲੋਕਾਂ ਨੂੰ, ਆਪਣੇ ਆਪ ਚੰਗਾ ਮੰਨਣਾ। ਇਹ ਮਾਣ, ਇਹ ਹੰਕਾਰ। ਜਦ ਉਹਨੂੰ ਇਹ ਭੇਤ ਆ ਗਿਆ, ਪਤਾ ਲੱਗ ਗਿਆ ਵੀ ਸਾਡੀ ਇੱਕ ਦ੍ਰਿਸ਼ਟ ਹੋ ਗਈ, ਸੱਜੀ ਅੱਖ ਈੜਾ ਪਿੰਗਲਾ ਸੁਪਨ ਤੀਨ ਬਜੇ ਕਠਾਈ, ਬੈਣੀ ਸੰਗ ਤਹਿ ਪਰਾਗ ਮਨ ਮੰਜਨ ਕੈ ਤਾਈ ਸੰਤੋ ਤਾਂ ਨਿਰੰਜਨ ਰਾਮਾ ਗੁਰ ਗਮ ਚੀਨੇ ਬਿਰਲਾ ਕੋਈ, ਕੋਈ ਚੀਜ਼ ਲਓ, ਕੋਈ ਲੱਭ ਲਓ। ਹੁਣ ਜੇ ਇੱਥੇ ਕਹਿੰਦੇ ਆ ਵੀ ਸਾਡੀ ਇੱਕ ਨੇ ਗਤ ਕਰਨੀ ਆ, ਉਹ ਕਹਿੰਦੇ ਅਸੀਂ ਬਹੁਤ ਕੁਝ ਦੇਖਿਆ। ਅਬ ਮੋਹਿ ਸਰਬ ਉਪਾਵ ਬਿਰਕਾਤੇ, ਅਸੀਂ ਬੜੇ ਉਪਾਅ ਕੀਤੇ ਆ। ਕਾਰਨ ਕਾਰਨ ਸਮਰੱਥ ਸੁਆਮੀ ਹਰ ਇੱਕ ਤੇ ਮੇਰੀ ਗਾਤੇ। ਹੁਣ ਪਤਾ ਲੱਗ ਗਿਆ ਸੰਤਾਂ ਮਹਾਂਪੁਰਖਾਂ ਕੋਲੋਂ ਵੀ ਗਤ ਇੱਕ ਨੇ ਕਰਨੀ ਆ। ਕਿਹਨੇ ਗਤ ਕਰਨੀ ਆ? ਗੁਰ ਕੇ ਸ਼ਬਦ ਜੋ ਮਰ ਜੀਵੇ, ਸੋ ਪਾਏ ਮੋਖ ਦੁਆਰ। ਜਿਨ੍ਹਾਂ ਨੇ ਜਿਹੜਾ ਸ਼ਬਦ ਆ ਅੰਦਰ ਆਪਣੇ ਗੁਰੂ ਦਾ, ਉਹਦੇ ਨਾਲ ਸੁਣ ਸੁਣ ਕੇ ਜਿਉਂਦੇ ਨੇ ਮਰਨਾ। ਪਰ ਉਹ ਸ਼ਬਦ ਪ੍ਰਗਟ ਕਿਵੇਂ ਹੋਣਾ? ਉਹਨੂੰ ਆਪਾਂ ਹਿਰਦੇ ਵਿਚਾਰ ਕਹਿਣਾ, ਬਿਨ ਸ਼ਬਦੇ ਸਭ ਦੂਜੇ ਲਾਗੇ ਦੇਖੋ ਇਹਦੇ ਵਿਚਾਰ। ਹੁਣ ਉਹਦੀ ਖਾਤਰ ਦਿਨ ਦੇ ਵਿੱਚ ਕਰਮ ਦੇ ਨਾਲ ਧਰਮ ਕਰਨਾ ਪੈਣਾ। ਉਹਨਾਂ ਸਾਧੂਆਂ ਕੋਲ ਜਾ ਕੇ ਪੁੱਛਣਾ ਪੈਣਾ ਵੀ ਅਸੀਂ ਕਿਵੇਂ ਕਰੀਏ। ਫਿਰ ਦੱਸਦੇ ਸੰਤ ਜਿਹਨਾਂ ਨਾਲ ਹਰ ਜਾ ਕੇ ਉਹ ਹਰ ਜਸ ਗਾਉਂਦੇ ਆ, ਪੁੱਛਦੇ ਆ, ਚੱਲਦੇ ਆ, ਫਿਰਦੇ ਆ, ਤੁਰਦੇ ਆ, ਉਹਦਾ ਭੇਤ ਆ ਗਿਆ। ਜਿਹੜੇ ਦਿਨ ਦੇ ਵਿੱਚ ਮੈਲ ਲੱਗਣੀ ਸੀ ਉਹ ਮੈਲ ਤੋਂ ਫਰੀ ਹੋ ਗਏ, ਮੈਲ ਲੱਗਣ ਨਹੀਂ ਦਿੱਤੀ। ਅਸੀਂ ਉਸ ਮਾਰਗ 'ਤੇ ਚੱਲ ਪਏ ਸਾਡਾ ਜਿੱਥੇ ਅਸੀਂ ਗੋਸ਼ਟ ਕਰਨੀ ਆ। ਕੀ ਕਹਿੰਦੇ ਆ? ਮਾਰਗ ਚਲੇ ਤਿਨੀ ਸੁਖ ਪਾਇਆ, ਜਿਨ ਸਿਉ ਗੋਸ਼ਟ ਸੇ ਤਰੇ। ਫਿਰ ਮਾਲਕ ਦੇ ਨਾਲ ਮਿਲਾਪ ਹੋਣ ਦੀ ਤਿਆਰੀ ਹੋ ਜਾਂਦੀ ਆ। ਮਿਲਾਪ ਤਿਆਰੀ ਕਿੱਦਾਂ ਹੁੰਦੀ ਆ? ਜਿਹੜੀ ਇਹ ਹੁਣ ਆਪਾਂ ਗੱਲ ਕਰ ਰਹੇ ਹਾਂ, ਜੇ ਆਪਣੇ ਵਿਚਾਰ ਮਰ ਗਏ ਫਿਰ ਅਸੀਂ ਸੁੰਨ ਵਿੱਚ ਬਹਿਣਾ ਹੁੰਦਾ। ਜਦ ਸੁੰਨ ਵਿੱਚ ਬਹਿ ਗਏ ਫਿਰ ਮਾਲਕ ਸਾਡੇ ਕਿਰਪਾ ਕਰਦਾ। ਸੁੰਨ ਵਿੱਚ ਕਿਵੇਂ ਬਹਿਣਾ ਵਾ? ਪਹਿਲਾਂ ਉੱਪਰੋਂ ਅਸੀਂ ਸਾਰੇ ਸਾਡੇ ਜਿਹੜੇ ਵਿਚਾਰ ਆ ਉਹ ਮਾਰ ਦਿੰਦੇ ਆ। ਫਿਰ ਥੋੜ੍ਹੀ ਨੀਵੀਂ ਪਾ ਲੈਣੀ ਆ, ਨੀਵੀਂ ਪਾ ਕੇ ਥੱਲੇ ਚਲੇ ਜਾਣਾ ਜਿੱਥੇ ਮਾਲਕ ਕਹਿੰਦੇ ਆ, ਜਦ ਅਸੀਂ ਇਹਦੇ ਕਹਿੰਦੇ ਨੀਚੇ ਲੋਇਨ ਕਰ ਰਹੋ, ਯਾਨੀ ਥੋੜ੍ਹਾ ਜਿਹਾ ਗਰਦਨ ਨੂੰ ਥੱਲੇ ਕਰ ਲੈਣਾ, ਥੱਲੇ ਨਾਭੀ ਦੇ ਉੱਪਰ ਥੋੜ੍ਹਾ ਥੱਲੇ ਧਰਨ 'ਤੇ ਧਿਆਨ ਲਾ ਲੈਣਾ। ਕਹਿੰਦਾ ਨੀਚੇ ਲੋਨ ਕਰ ਰਹੋ ਲੈ ਸਾਜਨ ਘਟ ਮਾਹੇ, ਸਭ ਰਸ ਖੇਲੋ ਪੀਓ ਪੀ ਸੋ ਕਿਸੀ ਲਖਾਵੋ ਨਾਹਿ। ਕਹਿੰਦਾ ਉੱਥੇ ਰਸ ਪੀਓ, ਉੱਥੇ ਆਪਦਾ ਨਾਮ ਲਿਖਾ ਲਓ। ਉੱਥੇ ਬੈਰਾਗੀ ਬਣ ਜਾਓ। ਕਬੀਰ ਜੋ ਗ੍ਰਹਿ ਕਰੇ ਤਾਂ ਧਰਮ ਕਰੋ, ਨਹੀਂ ਤਾਂ ਕਰ ਵਿਰਾਗ। ਜਾਂ ਵਿਰਾਗ ਕਰੋਗੇ, ਵੈਰਾਗੀ ਬੰਧਨ ਕਰੇ ਤਾਂ ਕੋ ਵੱਡੋ ਭਾਗ, ਫਿਰ ਉਹਦੇ ਵੱਡੇ ਭਾਗ ਬਣ ਜਾਣ। ਜਦ ਆਪਣੇ ਨਾਸਕਾਂ ਤੋਂ ਬਰਾਬਰ ਹੋ ਗਈਆਂ, ਇੱਕ ਦ੍ਰਿਸ਼ਟੀ ਬਣ ਗਈ, ਮਾਲਕ ਸਾਹਮਣੇ ਦਿਖਣ ਲੱਗ ਗਿਆ, ਆਪਾਂ ਨੀਂਹ ਪਾ ਲਈ, ਅਸੀਂ ਨੀਵੇਂ ਹੋ ਗਏ। ਨੀਵੇਂ ਨਾਲ ਛੋਟਾ ਨਹੀਂ ਹੁੰਦਾ।
ਨੀਚੋਂ ਉੱਚ ਕਰੇ ਮੇਰਾ ਗੋਬਿੰਦ, ਕਾਹੂ ਸੇ ਨਾ ਡਰੇ। ਉਹਨੇ ਆਪੇ ਬਾਂਹ ਫੜ ਕੇ ਆਪਦੇ ਚਰਨਾਂ 'ਚ ਜੋੜ ਲਿਆ। ਤਾਂ ਹੀ ਕਹਿੰਦਾ, ਸਾਧੂ ਸੰਗ ਪ੍ਰਾਪਤੀ ਲਿਖਿਆ ਹੋਏ ਲਲਾਟ, ਮੁਕਤ ਪਦਾਰਥ ਪਾਈਏ ਠਾਕ ਨਾ ਅਵਘਟ ਕਾਟ। ਉਹਨੂੰ ਕੋਈ ਰੋਕ ਨਹੀਂ ਸਕਦਾ ਹੈਗਾ। ਜੇ ਅਸੀਂ ਦਿਨ ਦਿਹਾੜੇ ਦੇ ਵਿੱਚ ਲੁੱਟੇ ਗਏ, ਫਿਰ ਅਸੀਂ ਮਨਮੁਖ ਹਾਂ। ਜੇ ਸੰਤਾਂ ਰਾਹੀਂ ਪਿਆਰ ਪੈ ਗਿਆ, ਭੇਤ ਲੱਗ ਗਿਆ, ਫਿਰ ਤੇ ਫਰੀਦ ਜੀ ਦੱਸਦੇ ਆ ਮੇਰੇ ਮਾਲਕ ਭਗਤ ਕਬੀਰ ਫਰੀਦ ਜੀ, ਜਿਤ ਦਿਹਾੜੇ ਧਨ ਵਰੀ ਸਾਹੇ ਲਏ ਲਖਾਏ। ਜਦ ਮਾਲਕ ਨੇ ਸਾਨੂੰ ਭੇਜਿਆ ਇਸ ਦਿਨ ਦੇ ਵਿੱਚ, ਤ੍ਰੈ ਗੁਣ ਦੇ ਵਿੱਚ, ਉਹ ਟਾਈਮ ਸਾਡੇ ਕੰਨਾਂ ਵਿੱਚ ਆਵਾਜ਼ ਸੁਣਦੀ ਸੀ। ਮਲਕ ਜੇ ਕੰਨੀਂ ਸੁਣੀਂਦਾ ਮੂੰਹ ਦਿਖਾਲਿਆ। ਕਹਿੰਦਾ ਮਾਲਕ ਨੇ ਕਿਹਾ ਸੀ ਵੀ ਜਿਹੜੀ ਆਹ ਆਵਾਜ਼ ਚੱਲਦੀ ਆ, ਇਹਦੇ ਆਵਾਜ਼ ਦੇ ਨਾਲ ਰਲ ਕੇ ਇਹ ਡੋਰੀ ਆ, ਇਹਦਾ ਸਾਥ ਨਹੀਂ ਛੱਡਣਾ ਤੈਂ। ਇਹਦਾ ਸਾਥ ਨਹੀਂ ਛੱਡਣਾ ਹੈਗਾ। ਫੇਰ ਤੂੰ ਇੱਥੇ ਘਰੇ ਆ ਕੇ ਜਨਮ ਮਰਨ ਕੱਟੇਗਾ। ਜਦ ਇਹ ਚੀਜ਼ ਦਾ ਭੇਤ ਲੱਗਿਆ, ਪਤਾ ਲੱਗਿਆ ਵੀ ਸਾਡਾ ਜੀਵਨ ਆ ਇਹ, ਵੀ ਇੱਕ ਖਟੋਲਾ ਆਉਂਦਾ ਉੱਡਣ, ਉੱਡਣ ਲਾਉਂਦਾ, ਉਹਦੇ ਵਾਂਗੂ ਸਾਡਾ ਜੀਵਨ ਆ, ਇਹ ਸਰੀਰ ਨੇ ਰਹਿਣਾ ਨਹੀਂ। ਕੀ ਕਹਿੰਦੇ ਆ? ਫਰੀਦਾ ਚਿੰਤ ਖਟੋਲਾ ਬਾਣ ਦੁੱਖ, ਬਿਰਹ ਵਿਸਾਵਣ ਲੇਪ। ਇਹ ਹਮਾਰਾ ਜੀਵਨ ਆ, ਤੂੰ ਸਾਹਿਬ ਸੱਚਾ ਵੇਖ। ਕਹਿੰਦਾ ਤ੍ਰੈ ਗੁਣ ਦੇ ਵਿੱਚ ਪੂਰੇ ਗੰਦਗੀ ਦੇ ਵਿੱਚ ਸਾਨੂੰ ਸਿੱਟਿਆ ਗਿਆ। ਅਸੀਂ ਉਹ ਗੰਦਗੀ ਦੇ ਵਿੱਚ ਹੀ ਆ ਕੇ ਉਹਨੂੰ ਖੁਸ਼ੀ ਮਨਾਈ। ਕਿਉਂ? ਉਹਨੇ ਨਕਸ਼ਾ ਮਾਲਕ ਨੇ ਜਿਹੜਾ ਵਾ ਸੱਚਖੰਡ ਦਾ ਇਹਨਾਂ ਪੰਜਾਂ ਨੇ ਬਣਾਤਾ ਉਹਦਾ ਨਕਸ਼ਾ। ਬਾਣੀ ਪੜ੍ਹਨ ਵੀ ਲਾਤੇ, ਕੀਰਤਨ ਕਰਨ ਵੀ ਲਾਤੇ, ਵਾਰੀ ਕਰਨ ਲਾਤੇ, ਪਰ ਤਰੀਕਾ ਨਹੀਂ ਦੱਸਿਆ। ਉਹਨੇ ਉਹਦੇ ਨਕਸ਼ੇ ਦੀ ਇੱਕ ਓਟ ਲੈ ਲਈ, ਇੱਕ ਨਕਸ਼ਾ ਬਣਾ ਲਿਆ। ਤਾਂ ਹੀ ਕਹਿੰਦਾ ਰਾਮ ਕਹਿਣਾ ਤਰੀਕਾ ਨਹੀਂ ਪਤਾ ਲੱਗਿਆ। ਰਾਮ ਰਾਮ ਸਭ ਕੋ ਕਹੀਏ, ਕਹਿਆ ਰਾਮ ਨਾ ਹੋਏ। ਕਹਿੰਦਾ ਕਹਿਣਾ ਰਾਮ ਨਹੀਂ ਹੁੰਦਾ ਹੈਗਾ, ਜਿੰਨਾ ਸਾਡੇ ਮਨ ਵਿੱਚ ਨਹੀਂ ਵਸਦਾ। ਗੁਰ ਪ੍ਰਸਾਦੀ ਰਾਮ ਮਨ ਵਸੇ, ਤਾਂ ਫਲ ਪਾਵੇ ਕੋਇ।
ਸਾਡੇ ਉਹ ਜਿਹੜੇ ਮਾਲਕ ਦੀ ਆਵਾਜ਼ ਆ, ਸਾਈਂ ਬਾਝੋਂ ਸਾਡੇ ਕੰਨਾਂ ਵਿੱਚ ਨਹੀਂ ਵੱਜਦੀ। ਦੇਖ ਫਰੀਦਾ ਜੇ ਤੀਆ ਸ਼ੱਕਰ ਹੋਈ ਬਿਸ, ਵੀ ਆ ਤ੍ਰੈ ਗੁਣ ਇਹ ਜ਼ਹਿਰ ਆ, ਸਾਈਂ ਬਾਝੋਂ ਆਪਣੇ ਬੇਦਨ ਕਹੀਏ ਕਿਸ। ਵੀ ਜੇ ਆਪਦੇ ਮਾਲਕ ਨੂੰ ਨਹੀਂ ਸੁਣਦੇ, ਸਾਡੇ ਸਵਾਸ ਘਟਦੇ ਆ, ਜਿੱਦਣ ਖਤਮ ਹੋ ਗਏ, ਚੱਕ ਕੇ ਜੂਨਾਂ ਛੱਡ ਦੇਣਾ। ਜਾਂ ਸਾਨੂੰ ਅਕਲ ਆ ਗਈ, ਪਤਾ ਲੱਗ ਗਿਆ ਵੀ ਇੱਕ ਸਵਾਸ ਦਾ ਅਸੀਂ ਵਿਸਾਹ ਨਹੀਂ ਕਰਨਾ। ਕੀ ਕਹਿੰਦੇ ਆ? ਜੇ ਜਾਣਾ ਲੜ ਸਿੱਜਣਾ, ਪੀਂਢੀ ਪਾਈ ਗੰਢ। ਜੇ ਮੈਨੂੰ ਪਤਾ ਸੀ ਮੇਰੇ ਸਵਾਸ ਘਟ ਜਾਣੇ ਆ ਨਾ, ਤੈਂ ਜੇਵਡ ਮੈਂ ਨਾਹੀ ਕੋ, ਸਭ ਜਗ ਡਿਠਾ ਹੰਢ। ਮੈਂ ਫਿਰ ਲੇਖ ਲਿਖ ਦਿੰਦਾ ਆਪਦੇ, ਪਤਾ ਲੱਗ ਜਾਂਦਾ, ਭੇਦ ਆ ਜਾਂਦਾ ਹਰ ਵਕਤ। ਤਾਂ ਹੀ ਕਹਿੰਦਾ, ਸਾਸ ਸਾਸ ਸਮਾਲ ਤੂੰ ਸਾਸ ਨਾ ਬਿਰਥਾ ਜਾਏ, ਦਮ ਦਮ ਦਾ ਸਮਾਲ ਤੂੰ ਦਮ ਨਾ ਬਿਰਥਾ ਜਾਏ। ਇਸ ਕੱਪੜੇ ਦਾ ਕੀ ਆ? ਕੱਪੜ ਰੂਪ ਸੁਹਾਵਣਾ, ਸਭ ਦੁਨੀਆ ਅੰਦਰ ਜਾਵਣਾ। ਇਹ ਕੱਪੜਾ ਵਾ, ਇਹ ਸਰੀਰ ਨੂੰ ਕਿਹਾ ਗਿਆ। ਜਦ ਸਾਨੂੰ ਇਹ ਚੀਜ਼ ਦਾ ਪਤਾ ਲੱਗਿਆ, ਭੇਦ ਲੱਗਿਆ, ਸਾਡਾ ਅੱਗਾ ਨੇੜੇ ਆ ਗਿਆ, ਪਿੱਛੇ ਰਹਿ ਗਿਆ ਦੂਰ। ਦੇਖ ਫਰੀਦਾ ਜੋ ਤੀਆ ਦਾੜ੍ਹੀ ਹੋਈ ਭੂਰ, ਚਿੱਟੀ ਹੋ ਗਈ, ਝੜਨ ਲੱਗ ਗਈ। ਅੱਗੋਂ ਨੇੜਾ ਆਇਆ, ਪਿੱਛਾ ਰਿਹਾ ਦੂਰ। ਕਹਿੰਦਾ ਜੇ ਸਾਡੇ ਕਹੇ ਤੇ ਮਾਲਕ ਮੰਨ ਜਾਵੇ, ਫਿਰ ਤਾਂ ਅਸੀਂ ਕਹਿਣਾ ਵੀ ਸਾਡਾ ਤਾਂ ਹੁਕਮ ਆ ਵੀ ਤੇ ਕਾਲੀ ਦਾੜ੍ਹੀ 'ਚ ਮਿਲਣਾ ਨਹੀਂ। ਮਾਲਕ ਕਹਿੰਦੇ ਆ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਵੀ ਕਾਲੇ ਕੇਸਾਂ 'ਚ ਵੀ, ਚਿੱਟੇ ਕੇਸਾਂ 'ਚ ਵੀ। ਜੇ ਕੋ ਕਰੇ ਚਿੱਤ ਲਾਏ, ਆਪਣਾ ਲਾਇਆ ਪਿਰਮ ਨਾ ਲੱਗੀ, ਜੋ ਲੋਚੇ ਸਭ ਕੋਇ। ਇਹ ਪਿਰਮ ਪਿਆਲਾ ਖਸਮ ਕਾ, ਜੈ ਭਾਵੇ ਤਾ ਜੀਐ। ਤੀਸਰੇ ਪਾਤਸ਼ਾਹ ਕਹਿੰਦੇ ਆ ਵੀ ਜਿਨ੍ਹਾਂ ਨੇ ਪਿਆਰ ਪਾ ਲਿਆ, ਉਹਨਾਂ ਦੇ ਭਾਗ ਬਣੇ, ਉਹਨਾਂ ਦਾ ਪਿਆਰ ਪਿਆ, ਉਹਨਾਂ ਦਾ ਪਰਦਾ ਲਾਹਿਆ। ਹੋਏ ਕਿਰਪਾਲ ਗੁਰ ਲਾਇਓ ਪਾਰਦੋ, ਮਿਲਿਓ ਲਾਲ ਮਨ ਹਰੀਆ। ਏਕ ਨਿਮਖ ਜੇ ਬਿਸਰੇ ਸੁਆਮੀ, ਜਾਣੋ ਕੋਟ ਦਿਨਸ ਲੱਖ ਵਰੀਆ। ਕਹਿੰਦੇ ਇੱਕ ਖਿੰਨ ਵੀ ਵਿਸਰ ਗਿਆ, ਕਹਿੰਦਾ ਕਰੋੜਾਂ ਸਾਲਾਂ ਜਿੰਨਾ। ਏਕ ਨਿਮਖ ਜੇ ਬਿਸਰੇ ਸੁਆਮੀ, ਜਾਣੋ ਕੋਟ, 50, ਉੱਥੇ 50 ਦੱਸਿਆ, ਇੱਥੇ ਕੋਟ ਪੰਜਵੇਂ ਪਾਤਸ਼ਾਹ ਦੱਸਦੇ ਆ 1209 ਅੰਕ ਤੇ। ਏਕ ਨਿਮਖ ਜੇ ਬਿਸਰੇ ਸੁਆਮੀ, ਜਾਣੋ ਕੋਟ ਦਿਨਸ ਲੱਖ ਵਰੀਆ। ਇੱਕ ਦਿਨ ਦੇ ਵਿੱਚ ਇੱਕ ਖਿੰਨ ਵਿਸਰਨ ਦੇ ਕਿੰਨੇ ਅਸੀਂ ਪਾਪ ਚੜ੍ਹਾਂਗੇ। ਸਾਧ ਸੰਗਤ ਕੀ ਭੀਰ ਜੋ ਪਾਈ, ਤੋ ਨਾਨਕ ਹਰ ਸੰਗ ਮਿਲੀਆ। ਜਿਨ੍ਹਾਂ ਦੇ ਅੰਦਰ ਪਿਆਰ ਪੈ ਗਿਆ, ਭਾਵਨਾ ਪੈ ਗਈ ਸੰਗ ਦੇ ਵਿੱਚ ਜਾ ਕੇ, ਸੋਚ ਬਦਲੀ ਹੋ ਗਈ। ਅਬ ਕਿਆ ਸੋਚੋ ਸੋਚ ਵਿਸਾਰੀ, ਕਰਨਾ ਸਾ ਸੋਈ ਕਰ ਰਹਿਆ, ਦਿਓ ਨਾਉ ਬਲਿਹਾਰੀ। ਕਿਉਂ ਸੋਚ ਦਾ ਗੁਰੂ ਨਾਨਕ ਨੇ ਪਹਿਲੇ ਕੰਮ ਕਿਹਾ, ਸੋਚੇ ਸੋਚ ਨਾ ਹੋਈ ਜੇ ਸੋਚੇ ਲੱਖ ਵਾਰ। ਜਾਂ ਇਹ ਚੀਜ਼ ਦਾ ਭੇਦ ਲੱਗਿਆ, ਪਤਾ ਲੱਗਿਆ ਵੀ ਅਸੀਂ ਕੂੜ ਵਿੱਚ ਉਲਝ ਗਏ। ਗੁਰਬਾਣੀ ਦੱਸਦੀ ਹੈ, ਕਹਿੰਦੇ ਕਰੇ ਬੁਰਿਆਈ ਠਗਾਈ ਦਿਨ ਰੈਣ, ਨਿਹਫਲ ਕਰਮ ਕਮਾਈ। ਕਣ ਨਹੀਂ ਤੋ ਗਾਹਣ ਲਾਗੇ, ਧਾਇ ਤੇ ਦੁਖ ਪਾਈ। ਕਹਿੰਦਾ ਇੱਕ ਖਿੰਨ ਵੀ ਮਾਲਕ ਦਾ ਨਾਮ ਨਹੀਂ ਲਿਆ। ਮਿੱਥਿਆ ਸੰਗ ਕੂੜ ਲਪਟਾਇਓ, ਉਰਝ ਰਿਓ ਕੁਸਮਾਈ। ਕਹਿੰਦਾ ਇੱਕ ਖਿੰਨ ਮਾਲਕ ਦਾ ਨਾਮ ਨਹੀਂ ਲਿਆ। ਧਰਮ ਰਾਏ ਜਬ ਪਕਰਸ ਬਵਰੇ, ਤੋ ਕਾਲ ਮੁਖਾ ਉਠ ਜਾਈ। ਜੇ ਇਹ ਚੀਜ਼ ਦਾ ਪਤਾ ਲੱਗਿਆ, ਫਿਰ ਸੰਗਤਾਂ ਦੀ ਸੰਗ, ਸਾਧਾਂ ਸੰਤਾਂ ਦੀ ਸੰਗਤ ਕੀਤੀ। ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਨੇ ਦੱਸਿਆ, ਬਖਸ਼ ਕੀਤੀ, ਖੋਜ ਵਿਚਾਰ ਕੀਤੀ। ਕਹਿੰਦੇ ਖੋਜ ਖੋਜ ਇਹੋ ਵਿਚਾਰਿਓ, ਸਰਬ ਸੁੱਖਾਂ ਹਰਿ ਨਾਮਾ, ਕਹੋ ਨਾਨਕ ਤੇ ਭਇਓ ਪ੍ਰਾਪਤ, ਜਾਂ ਕੇ ਲੇਖ ਮਥਾਮਾ। ਜਿਨ੍ਹਾਂ ਕਰਮਾਂ 'ਚ ਲਿਖਿਆ ਸੀ, ਫਿਰ ਉੱਥੇ ਦੱਸਦੇ ਮਾਲਕ, ਕਹਿੰਦੇ ਸੋ ਮਿਲਿਆ ਜੋ ਪ੍ਰਭੂ ਮਿਲਾਇਆ, ਮਾਲਕ ਆਪ, ਜਿਸ ਮਸਤਕ ਲੇਖ ਲਿਖਾਈ। ਕਹੋ ਨਾਨਕ ਤਿਨ ਜਨ ਬਲਿਹਾਰੀ, ਜੋ ਅਲਿਪ ਰਹੇ ਮਨ ਮਾਹੀ। ਜਿਹੜਾ ਭਿੱਜ ਗਿਆ, ਜਾਂ ਭਿੱਜ ਗਿਆ, ਮਾਲਕ ਨੇ ਬਖਸ਼ ਦਿੱਤੀ ਹੈ। ਜੋ ਆਪਣਾ ਜੇ ਵਿਸ਼ਾ ਸੀ ਅੱਜ ਦਾ, ਜਿਸ ਵੀ ਗੁਰੂ ਪਿਆਰੇ ਨੇ ਕਿਸੇ ਨੇ ਵੀ ਇਹ ਵਿਸ਼ੇ ਤੇ ਵਿਚਾਰ ਕਰਨੀ ਆ, ਨਹੀਂ ਪਤਾ ਲੱਗਿਆ, ਪੁੱਛ ਸਕਦਾ। ਜੋ ਜੋ ਸੁਣੇ ਰਾਮ ਜਸ ਨਿਰਮਲ, ਤਾ ਕਾ ਜਨਮ ਮਰਨ ਦੁਖ ਨਾਸਾ। ਕਹੋ ਨਾਨਕ ਪਾਈਏ ਬੜ ਭਾਗੀ, ਮਨ ਤਨ ਹੋਏ ਵਿਗਾਸਾ। ਮਨ ਵੀ ਖੁਸ਼ ਹੋਏ, ਤਨ ਵੀ। ਕਿਉਂ ਇਹ ਤਨ ਵੇਚੀ ਸੰਤ ਵੇ ਪਿਆਰੇ ਪ੍ਰੀਤਮ ਦੇ ਮਿਲਾਏ। ਮਾਲਕ ਬਖਸ਼ ਕਰਦਾ, ਨਾਮ ਦੀ ਦਾਤ ਬਖਸ਼ਦਾ, ਲੋਕ ਸੁਖੀ ਤੇ ਪਰਲੋਕ ਸੁਹੇਲੇ ਮੰਨਦਾ। ਕਿਉਂ ਅਸੀਂ ਅੰਨ੍ਹੇ ਸੀ ਨਾ, ਅਬ ਮੋਹਿ ਲਬਧਿਓ ਹੈ ਹਰ ਟੇਕਾ, ਮੈਂ ਮਾਲਕ ਦੀ ਟੇਕ ਲੈ ਲਈ। ਗੁਰ ਦਿਆਲ ਭਏ ਸੁਖਦਾਈ, ਅੰਧਲੇ ਮਾਣਕ ਦੇਖਾ। ਅਸੀਂ ਅੰਨ੍ਹਿਆਂ ਨੇ ਮਾਲਕ ਨੂੰ ਦੇਖ ਲਿਆ, ਸੁਣ ਲਿਆ। ਜਦ ਇਹ ਭੇਦ ਦਾ ਪਤਾ ਲੱਗਿਆ, ਪਤਾ ਲੱਗਾ ਵੀ ਕਾਟੇ ਅਗਿਆਨ ਤਿਮਰ ਨਿਰਮਲੀਆ, ਬੁੱਧ ਵਿਗਾਸ ਵਿਵੇਕਾ। ਕਹਿੰਦਾ ਉਹ ਬੁੱਧੀ ਨਾਲ ਅਸੀਂ ਅਗਿਆਨਤਾ ਕੱਟਤੀ। ਜਿਉ ਜਲ ਤਰੰਗ ਫੇਨ ਜਲ ਬੁਦਬੁਦਾ ਹੋਈ ਹੈ, ਸੇਵਕ ਠਾਕੁਰ ਭਏ ਏਕਾ। ਠਾਕੁਰ ਤੇ ਮਾਲਕ ਇੱਕੋ। ਬੱਚਾ ਉਹਦਾ ਜਿਹੜਾ ਚਾਕਰ ਤੇ ਮਾਲਕ ਇੱਕ। ਜਿਹ ਤੇ ਉਠਿਓ ਤਹ ਹੀ ਆਇਓ, ਸਭ ਹੀ ਏਕ ਏਕਾ। ਜਿੱਥੋਂ ਆਇਆ ਸੀ ਸੁੰਨ ਚੋਂ ਉੱਥੇ ਚਲੇ ਗਿਆ। ਨਾਨਕ ਦੇਹਟ ਆਇਓ ਸਰਬ ਠਾਈ, ਪ੍ਰਾਣਪਤੀ ਹਰਿ ਸਮਕਾ। ਇਸ ਤਰ੍ਹਾਂ ਗੁਰ ਪਿਆਰਿਓ, ਅਸੀਂ ਉਸ ਮਾਲਕ ਦੇ ਦਰ ਤੇ ਬੇਨਤੀਆਂ ਕਰੀਏ, ਮਾਲਕ ਸਾਡੇ ਕਿਰਪਾ ਕਰੇ, ਨਾਮ ਦੀ ਦਾਤ ਬਖਸ਼ੇ, ਲੋਕ ਸੁਖੀ ਤੇ ਪਰਲੋਕ ਸੁਹੇਲੇ ਕਰੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।